Amritsar ਦੇਹਾਤੀ ਪੁਲਿਸ ਨੂੰ ਵੱਡੀ ਕਾਮਯਾਬੀ ਹੱਥ ਲੱਗੀ, ਜਦ ਨਾਕੇਬੰਦੀ ਦੇ ਦੌਰਾਨ ਇੱਕ ਗੱਡੀ ਦੇ ਵਿੱਚ ਹਥਿਆਰਾਂ ਸਣੇ ਤਸਕਰ ਨੂੰ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕੀਤੇ ਗਏ ਤਸਕਰ ਦੇ ਕੋਲ 5 ਪਿਸਤੌਲ, 7 ਮੈਗਜ਼ੀਨ ਤੇ ਕਾਰਤੂਸ ਬਰਾਮਦ ਹੋਏ। ਪੁਲਿਸ ਵੱਲੋਂ ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਦਿਹਾਤੀ ਕੰਬੋਜ ਪੁਲਿਸ ਨੇ Amritsar ਲੋਹਾਰਕਾ ਰੋਡ ਤੇ ਕੰਬੋਜ ਪੁਲਿਸ ਨੇ ਨਾਕੇਬੰਦੀ ਦੇ ਦੌਰਾਨ ਹਥਿਆਰ ਤਸਕਰ ਨੂੰ ਗ੍ਰਿਫਤਾਰ ਕੀਤਾ। ਪੁਲਿਸ ਦੇ ਮੁਤਾਬਿਕ ਇਹ ਤਸਕਰ ਯੂਪੀ ਤੋਂ ਹਥਿਆਰ ਮੰਗਵਾ ਕੇ ਇੱਥੇ ਸਪਲਾਈ ਕਰਦਾ ਸੀ ਤੇ ਸਪਲਾਈ ਕਰਨ ਦੇ ਲਈ ਸਰਹੱਦੀ ਖੇਤਰ ਅਟਾਰੀ ਵੱਲ ਜਾ ਰਿਹਾ ਸੀ। ਇਸੇ ਦਰਮਿਆਨ ਉਹਨੂੰ ਗੁਪਤ ਸੂਚਨਾ ਦੇ ਆਧਾਰ ਤੇ ਫੜ ਲਿਆ ਤੇ ਤਸਕਰ ਦੇ ਕੋਲ ਕਾਫੀ ਗਿਣਤੀ ਦੇ ਵਿੱਚ ਹਥਿਆਰ ਬਰਾਮਦ ਹੋਏ ਹਨ।
ਇਨਫੋਰਮੇਸ਼ਨ ਆਈ ਸੀ ਕਿ ਸਾਡੇ ਜਿਹੜੇ ਕਿ ਲੋਹਾਰਕਾ ਰੋਡ ਵਾਲੀ ਸਾਈਡ ਤੇ ਕੈਮਬ੍ਰਿਜ ਸਕੂਲ ਦੇ ਲਾਗੇ ਇੱਕ ਨੌਜਵਾਨ ਮੁੰਡਾ, ਜਿਹਦੇ ਕੋਈ ਹਥਿਆਰਾਂ ਦਾ ਪਹਿਲਾਂ ਵੀ ਕੋਈ ਕੰਮ ਕਰਦਾ, ਜਿਹਨੇ ਹਥਿਆਰਾਂ ਦੀ ਖਰੀਦ ਕੀਤੀ ਆ, ਕਿ ਉਹ ਇੱਧਰ ਨੂੰ ਆ ਰਿਹਾ, ਜੇ ਰਾਊਂਡ ਅਪ ਕੀਤਾ ਜਾਏ ਤੇ ਭਾਰੀ ਮਾਤਰਾ 'ਚ ਹਥਿਆਰ ਬਰਾਮਦ ਹੋ ਸਕਦੇ ਆ। ਜੋ ਸਾਡੀ ਪੁਲਿਸ ਪਾਰਟੀ ਨੇ ਸਾਰੀਆਂ ਨੇ ਮੁਤੈਦ ਹੋ ਕੇ ਉਸ ਜਗ੍ਹਾ ਤੇ ਨਾਕਾ ਲਗਵਾਇਆ ਤੇ ਜਦੋਂ ਇਸੇ ਗੱਡੀ, ਇਹ ਸਵਿਫਟ ਕਾਰ ਤੇ ਵਾਈਟ ਕਲਰ ਦੀ ਤੇ ਆ ਰਿਹਾ ਸੀ, ਜਦੋਂ ਇਹਨੂੰ ਨਾਕੇ ਤੇ ਰੋਕਿਆ, ਇਹਨੇ ਗੱਡੀ ਬੈਕ ਕਰਨ ਦੀ ਕੋਸ਼ਿਸ਼ ਕੀਤੀ। ਸਾਡੀ ਪੁਲਿਸ ਪਾਰਟੀ ਦੀ ਮੁਸਤੈਦੀ ਨਾਲ ਇਹਨੂੰ ਜਲਦੀ ਰਾਊਂਡ ਅਪ ਕੀਤਾ ਗਿਆ। ਰਾਊਂਡ ਅਪ ਕਰਕੇ ਜਦੋਂ ਇਹਦੀ ਸਰਚ ਕੀਤੀ ਗਈ, ਇੱਕ ਦਬ ਚੋਂ ਇਹਦੇ ਪਿਸਟਲ ਤੇ ਚਾਰ ਇਹਦੇ ਡੈਸ਼ਬੋਰਡ ਚੋਂ ਤੇ ਇੱਕ ਦੇਸੀ ਕੱਟਾ, ਟੋਟਲ 5 ਪਿਸਟਲ ਤੇ ਇੱਕ ਦੇਸੀ ਕੱਟਾ, ਕੁਛ ਰੌਂਦ, ਕੁਛ ਮੈਗਜ਼ੀਨ, ਇਹ ਸਾਨੂੰ ਬਰਾਮਦ ਹੋਏ ਆ। ਤੇ ਬਰਾਮਦ ਹੋਣ ਤੋਂ ਬਾਅਦ ਅਸੀਂ ਇਹਦੇ ਜਿਹੜਾ ਮੁਕੱਦਮਾ ਨੰਬਰ 218 ਮਿਤੀ 28/7/2021 ਅੰਡਰ ਸੈਕਸ਼ਨ 25 ਆਰਮਸ ਐਕਟ ਦੇ ਤਹਿਤ ਤੇ ਥਾਣਾ ਕੰਬੋਜ ਵਿਖੇ ਅਸੀਂ ਪਰਚਾ ਦਰਜ ਕਰਤਾ ਜੀ। ਤੇ ਅਗਲੀ ਮੁੱਢਲੀ ਜਿਹੜੀ ਤਫਤੀਸ਼ ਲਿਆਂਦੀ ਜਾਏਗੀ ਕਿ ਕਿੱਥੋਂ ਲਿਆਉਂਦਾ, ਕੀ ਕਰਦਾ, ਕੀ ਇਹ ਕੰਮ ਕਰਦਾ, ਹੋਰ ਇਹਨੂੰ ਕਿਹਨੇ ਸਪਲਾਈ ਕੀਤੀ, ਨਹੀਂ ਕੀਤੀ, ਉਹ ਸਾਰੀ ਤਫਤੀਸ਼ 'ਚ ਲਿਆਂਦੀ ਜਾਏਗੀ।
ਤੇ ਕਿਹੜੀ ਗੱਡੀ 'ਚ ਲੈ ਕੇ ਆ ਰਿਹਾ?
ਇਹ ਸਵਿਫਟ ਵਾਈਟ ਕਲਰ ਦੀ ਗੱਡੀ ਸੀ, ਉਹ 'ਚ ਇਹ ਲੈ ਕੇ ਆ ਰਿਹਾ ਸੀ।
ਕਿੰਨੇ ਬੰਦੇ ਹੋਰ ਇਹਦੇ ਨਾਲ?
ਇਹਦੇ ਨਾਲ ਇਕੱਲਾ ਸੀ। ਇਹਨੇ ਇਹ ਉਹ ਗਾਂਹ ਸਾਰੇ ਪਤਾ ਲੱਗਿਆ ਕਿ ਇਹਨੂੰ ਸਪਲਾਈ ਕਿਹਨੂੰ ਕਰਨ ਜਾ ਰਿਹਾ ਸੀ, ਕਿਹਨੂੰ ਦੇਣੇ ਸੀ, ਉਹ ਤਫਤੀਸ਼ 'ਚ ਅਸੀਂ ਲਿਆਵਾਂਗੇ ਅੱਗੇ।
ਇਹ ਕੋਈ ਵਾਰਦਾਤਾਂ ਕਰਦਾ ਜਾਂ ਸਪਲਾਈ ਕਰਦਾ ਹਥਿਆਰ?
ਹਜੇ ਤੱਕ ਇਹਦੇ ਐਜ਼ ਪਰ ਟੂ ਰਿਕਾਰਡ ਹਜੇ ਤੱਕ ਅੱਜ ਦੀ ਡੇਟ ਤੱਕ, ਟਿਲ ਡੇਟ ਸਾਨੂੰ ਇਹਦਾ ਕੋਈ ਪਰਚਾ ਨਹੀਂ ਹਜੇ ਲੱਭਿਆ। ਹੋਰ ਅੱਗੇ ਫਰਦਰ ਪ੍ਰੋਸੀਡਿੰਗ ਇਹਦੀ ਜਾਰੀ ਹੈ। ਇਹਦੇ ਜਿਹੜੇ ਸਾਰੇ ਇਹਦੇ ਕੰਪਲੇਂਟਸ ਵੀ ਵੇਖਾਂਗੇ ਜਾਂ ਕਿਸੇ ਨੇ ਕੋਈ ਦਿੱਤੀ ਹੈ ਜਾਂ ਕੋਈ other proceeding under the instructions of our worthy ਅਫਸਰਸ, ਉਹਨਾਂ ਦੀ ਤੇ ਅਮਲ ਲਿਆਂਦੀ ਜਾਏਗੀ।
ਕਾਬੂ ਕੀਤੇ ਗਏ ਤਸਕਰ ਤੋਂ ਪੁਲਿਸ ਬਰੀਕੀ ਦੇ ਨਾਲ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਕਈ ਵੱਡੇ ਖੁਲਾਸੇ ਹੋਣ ਦੀ ਵੀ ਉਮੀਦ ਪੁਲਿਸ ਵੱਲੋਂ ਜਤਾਈ ਜਾ ਰਹੀ ਹੈ। jagbani ਟੀਵੀ ਲਈ Amritsar ਤੋਂ ਗਜਿੰਦਰ ਸਿੰਘ ਕਿੰਗ ਦੀ ਰਿਪੋਰਟ।